ਲਓ ਵੀ ਸੱਜਣੋ, ਬਾਈ ਗੋਪੀ ਕੋਲੇ ਖੜੇ ਆ ਆਪਾਂ। ਕਿੰਨੇ ਨਗ ਆ ਵੀਰੇ ਗੋਪੀ? ਸਤਿ ਸ੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ?
ਐਨ ਵਧੀਆ ਜੀ, ਚੜ੍ਹਦੀ ਹਾਂਜੀ ਹਾਂਜੀ।
ਚੜ੍ਹਦੀ ਕਲਾ। ਕਿੰਨੇ ਨਗ ਲਿਆਂਦੇ ਵੀਰੇ ਅੱਜ?
ਪੰਜ ਟਰੈਕਟਰ ਆਪਣੇ ਕੋਲ।
ਪੰਜ ਆ?
ਹਾਂਜੀ।
ਛੋਟੇ ਜਿਹੇ ਰੇਟਾਂ 'ਚ ਹੋਣਗੇ?
ਸਾਰੇ ਛੋਟੇ ਰੇਟਾਂ 'ਚ, ਇੱਕ ਰੇਟ ਵੱਡਾ ਹੋਊਗਾ ਅਰਜਨ ਦਾ।
ਇੱਕ ਦਾ ਵੱਡਾ ਹੋਊਗਾ, ਮਾਣ ਤਾਣ ਹੋ ਜੂ।
ਮਾਣ ਤਾਣ ਕਰਾਂਗੇ।
ਮਾਣ ਤਾਣ ਕਰਾਂਗੇ ਨਾ।
ਅਰਜਨ ਚੋਂ ਵੀ ਮਾਣ ਤਾਣ ਪੂਰਾ ਹੋਊਗਾ।
ਠੀਕ ਆ ਵੀਰੇ।
ਹਾਂਜੀ।
ਤੇ ਕਰਗੀਏ ਸ਼ੁਰੂ ਫਿਰ?
ਹਾਂਜੀ, ਇਹ 44 ਆ ਵੀਰੇ, 2000 ਮਾਡਲ ਆ।
ਅੱਛਾ, ਇਹ 2000 ਮਾਡਲ ਆ ਵੀਰੇ। ਠੀਕ ਆ, ਡਬਲ ਕਲੱਚ ਹੈ?
ਡਬਲ ਕਲੱਚ ਆ।
ਤੇ
ਇੰਜਨ ਬਹੁਤ ਵਧੀਆ ਪਿਆ ਇਹਦਾ।
ਅੱਛਾ, ਇੰਜਨ ਗੇਅਰ ਓਕੇ ਆ ਜਮਾ?
ਪਿੱਛੋਂ ਆਵਾਜ਼ ਹੋਈ, ਭੋਰਾ ਵੀ ਹੈ ਨਹੀਂ ਟਰੈਕਟਰ ਦੀ।
ਅੱਛਾ, ਬੈਕ ਸਾਈਡ ਪੂਰਾ ਆਵਾਜ਼ ਨਹੀਂ ਹੈ।
ਹਾਂਜੀ।
ਠੀਕ ਆ, ਕਿਸੇ ਪਾਸੇ ਬਲੋ ਬਲੂ ਤਾਂ ਨਹੀਂ ਕੋਈ?
ਭੋਰਾ ਵੀ ਨਹੀਂ ਬਲੋ ਬਾਈ, ਭੋਰਾ ਵੀ।
ਠੀਕ ਆ, ਬੈਟਰੀ ਬੂਟਰੀ ਕਿਵੇਂ ਬਾਈ ਇਹਦੀ?
ਓਕੇ ਆ ਬਾਈ ਬੈਟਰੀ ਇਹਦੀ।
ਤੇ ਬਾਡੀ ਲਾਈਨ ਦਾ ਓਰੀਜਨਲ ਆ?
ਸਾਰਾ ਵਧੀਆ।
ਠੀਕ ਆ, ਠੀਕ ਆ। ਟਾਇਰਾਂ ਦੀ ਜੇ ਗੱਲ ਕਰੀ ਗੋਪੀ ਬਾਈ?
ਮਗਰਲੇ ਵੀਰੇ ਹੈਗੇ ਆ 50 ਤੋਂ 45 ਪੈਸੇ।
ਸੀਟ ਤੇ ਟਾਇਰ ਆ ਨਾ?
ਹਾਂਜੀ।
ਬਾਕੀ ਰਿਮਾਂ ਰੰਮਾਂ ਦਾ ਸਾਫ ਪਿਆ ਨਾ ਟਰੈਕਟਰ?
ਸਾਰਾ ਸਾਫ ਪਿਆ, ਮਗਰੋਂ ਸਾਰਾ ਸਾਫ ਪਿਆ, ਮਗਰਾੜ ਮਗਰੂੜ।
ਅੱਛਾ, ਠੀਕ ਆ। ਬੈਕ ਸਾਈਡ ਵੀ ਬਹੁਤ ਵਧੀਆ ਪਈ ਆ ਹਨਾ। ਤਾਂ ਇੰਡੀਕੇਟਰ ਜੇ ਨਾਲ ਦੀ ਵੀਰੇ ਸਾਰਾ?
ਸਾਰਾ ਨਾਲ ਦੇ ਆ ਜੀ।
ਅੱਛਾ, ਠੀਕ ਆ। ਲਓ ਵੀ ਮਤਲਬ ਰੰਗ ਪੇਂਟ ਦਾ ਵੀ ਓਰੀਜਨਲ ਆ ਹਨਾ?
ਹਾਂ, ਸਾਰਾ ਹੀ। ਬੰਪਰ ਨਹੀਂ, ਬੰਪਰ ਲਵਾਤਾ ਜੀ ਵੱਡਾ ਇਹਦੇ।
ਅੱਛਾ, ਬੰਪਰ ਹੈ ਨਹੀਂ, ਬੰਪਰ ਲਵਾਇਆ ਵਾ ਹਨਾ?
ਲਵਾਤਾ ਬੰਪਰ ਵਧੀਆ ਜੀ।
ਹਾਂ, ਆਹ ਤਾਂ ਗੱਲਬਾਤ ਬਣਾਤੀ ਹੈ।
ਹਾਂ, ਟਰੈਕਟਰ ਇੱਕ ਨੰਬਰ ਆ ਟਰੈਕਟਰ।
ਬੰਪਰ ਭਾਰਾ ਹਨਾ ਬਾਈ ਗੋਪੀ?
ਪੂਰਾ।
ਠੀਕ ਆ।
ਤਸੱਲੀ ਕਰਕੇ ਟਰੈਕਟਰ ਲੈ ਕੇ ਜਾਵੇ ਬੰਦਾ।
ਠੀਕ ਆ ਵੀਰੇ। ਤੇ 2000 ਮਾਡਲ ਆ, ਡਿਮਾਂਡ ਕੀ ਕਰਦੇ ਬਾਈ ਗੋਪੀ?
ਇਹਦਾ 195 ਕਰਦੇ ਵੀਰੇ ਆਪਾਂ।
195।
ਤੇ ਮਾਣ ਤਾਣ ਆਪਾਂ ਕਰਾਂਗੇ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊ।
ਜਿਹੜਾ ਵੀਡੀਓ ਦੇਖ ਕੇ ਆਊ।
ਹਾਂਜੀ।
ਲਓ ਵੀ ਮਿੱਤਰੋ, ਆਪਣੀ ਵੀਡੀਓ ਦੇਖ ਕੇ ਜਾਊਗਾ, ਸਕਰੀਨਸ਼ਾਟ ਲੈ ਜਾਓ ਜ਼ਰੂਰ ਹਨਾ।
ਹਾਂਜੀ।
ਤੇ ਸਕਰੀਨਸ਼ਾਟ ਜ਼ਰੂਰ ਲੈ ਜਾਓ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ, ਇਹ ਚ ਮਾਣ ਤਾਣ ਕੀਤਾ ਜਾਊ। 195 ਕਿਹਾ ਵੀਰੇ?
ਹਾਂਜੀ ਹਾਂਜੀ।
195, 195 ਦੇ ਵਿੱਚ ਮਾਣ ਤਾਣ ਹੋ ਜੂ ਹੋਰ ਹਨਾ।
ਕਰ ਦਿਆਂਗੇ ਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਟਰੈਕਟਰ ਦੇ ਛੱਡਣ ਵਾਲਾ ਦੇ ਸਕਦੇ ਹੋ, ਸਾਰਾ A to Z original tractor ਆ ਜੀ। ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਵਾ ਤੇ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ ਤੁਹਾਨੂੰ। ਦੇ ਸਕਦੇ ਟਰੈਕਟਰ ਐਨ ਕੋਕਾ ਪੀਸ ਆ ਜੀ। ਤੇ ਅੱਗੇ ਕਿਹੜਾ ਵੀਰੇ ਆਪਣੇ ਕੋਲੇ?
ਫਾਰਮ ਟਰੱਕ ਵੀਰੇ, 97 ਮਾਡਲ।
ਅੱਛਾ, ਇਹ ਕਿੰਨਾ ਮਾਡਲ ਆ?
ਇਹ 97।
97 ਮਾਡਲ ਆ, ਠੀਕ ਆ। ਇਹ ਕਿਵੇਂ ਬਾਡੀ ਲਾਈਨ ਦਾ ਵੀਰੇ?
ਇਹ ਵੀ ਓਰੀਜਨਲ ਹੀ ਆ ਟਰੈਕਟਰ, ਵਿਖਾ ਦੇ ਵੀਰੇ, ਸਾਰੀ ਬੈਟਰੀ ਇਹਦੇ ਚ ਨਵੀਂ ਆ।
ਓਰੀਜਨਲ ਆ? ਅੱਛਾ, ਬੈਟਰੀ ਨਵੀਂ ਆ।
ਹਾਂਜੀ।
ਲਓ ਵੀ ਮਿੱਤਰੋ, ਬਾਡੀ ਲਾਈਨ ਦਾ ਸਾਰਾ A to Z original ਆ ਟਰੈਕਟਰ, ਦੇ ਸਕਦੇ ਹੋ ਤੁਸੀਂ। ਅੱਛਾ, ਡਬਲ ਕਲੱਚ ਹੈ। ਟਾਇਰਾਂ ਦੀ ਜੇ ਗੋਪੀ ਗੱਲ ਕਰੀਏ ਬਈ ਆਪਾਂ?
ਮਗਰਲੇ ਵੀਰੇ ਹੈਗੇ ਅੱਧੇ ਕੁ ਟਾਇਰ।
13 ਦੇ ਆ ਹਨਾ?
ਹਾਂਜੀ।
ਅੱਛਾ, ਅੱਧੇ ਟਾਇਰ ਆ, ਡਬਲ ਕਲੱਚ ਆ, ਠੀਕ ਆ। ਆ ਮਗਰਾਡਾਂ ਮਗਰੂਡਾਂ ਦਾ ਸਾਰਾ ਓਰੀਜਨਲ ਆ?
ਹਾਂਜੀ ਹਾਂਜੀ।
ਠੀਕ ਆ।
ਮਗਰਾੜ ਹੀ ਪਏ।
ਅੱਛਾ, ਨਾਲ ਦੇ ਅਗਲੇ ਟਾਇਰ ਅੱਧੇ ਆ ਹਨਾ?
ਹੈਗੇ, ਅੱਧੇ ਹੈਗੇ ਵੀਰੇ, ਅੱਧੇ।
ਠੀਕ ਆ। ਲਓ ਮਿੱਤਰੋ, ਹੈ ਟਰੈਕਟਰ ਸਾਫ ਪਿਆ ਹਨਾ? ਬਾਕੀ ਬਾਡੀ ਲਾਈਨ ਦਾ ਵੀਰੇ ਬਹੁਤ ਸੋਹਣਾ ਟਰੈਕਟਰ ਪਿਆ ਹਨਾ?
ਭੋਰਾ ਵੀ ਬਲੋ ਬਲਾ ਨਹੀਂ ਜਾਂਦੀ।
ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਦੇਖ ਸਕਦੇ ਤੁਸੀਂ, ਪੈਰ ਪੂਰ ਤਾਨਾਂ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ। ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰੀ। ਤੇ ਰਿਮਾਂ ਰੂਮਾਂ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ, ਦੇਖ ਸਕਦੇ ਤੁਸੀਂ। ਤੇ ਇਧਰ ਨਿਗਾਹ ਮਾਰ ਸਕਦੇ ਹੋ। 97 ਮਾਡਲ ਦਾ ਡਿਮਾਂਡ ਕੀ ਕਰਦੇ ਬਾਈ ਇਹਦੀ?
ਇਹਦੀ 170 ਕਰਦੇ ਆ ਵੀਰੇ।
170, ਕਿੱਥੋਂ ਤੱਕ ਛੱਡ ਦੋਗੇ?
ਕੋਈ ਨਹੀਂ, ਕਰ ਦਿਆਂਗੇ ਮਾਣ ਤਾਣ।
ਹੋ ਜਾਊਗਾ?
ਲਓ ਵੀ ਮਿੱਤਰੋ, 1.70 ਵਿੱਚ ਆਹ ਟਰੈਕਟਰ ਬਣ ਜੂਗਾ, ਉਹਦੇ ਵਿੱਚੋਂ ਵੀ ਮਾਣ ਤਾਣ ਹੋ ਜੂ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਟਰੈਕਟਰ A to Z original ਹੈ, ਬਾਡੀ ਲਾਈਨ ਦਾ ਬਹੁਤ ਸੋਹਣਾ ਚੰਗਾ ਟਰੈਕਟਰ ਪਿਆ ਜੀ ਇਹ। ਬੈਟਰੀ ਬੂਟਰੀ ਜਮਾ ਓਕੇ ਹੋਣਾ ਬਾਈ। ਤੇ ਕਿਹੜਾ ਹੋਰ ਵੀਰੇ?
ਹਾਂਜੀ।
35।
35 ਆ ਗਈ ਸੋਨਾਲੀਕਾ।
ਅੱਛਾ, ਸੋਨਾਲੀਕਾ 35।
ਸਾਈਡ ਗੇਅਰ ਆ, 7 ਮਾਡਲ ਆ।
ਅੱਛਾ, ਇਹ ਸਾਈਡ ਗੇਅਰ ਆ, 7 ਮਾਡਲ ਆ ਇਹ।
7 ਮਾਡਲ ਆ, ਡਬਲ ਕਲੱਚ ਆ ਜੀ।
ਅੱਛਾ, ਡਬਲ ਕਲੱਚ ਹੈ, ਠੀਕ ਆ। ਪੈਰ ਪੂਰ ਦਾ ਉਹਨਾਂ ਦਾ ਬਹੁਤ ਸੋਹਣਾ ਪਿਆ ਹਨਾ ਟਰੈਕਟਰ ਵੀਰੇ।
ਬਹੁਤ ਸੋਹਣਾ ਰੀਨਲ ਹੀ ਪਿਆ ਬਾਈ ਸਾਰਾ ਟਰੈਕਟਰ, ਫੀਲਡ ਹੀ ਪਿਆ ਸਾਰਾ।
ਅੱਛਾ, ਸਾਰਾ ਓਰੀਜਨਲ ਆ। ਠੀਕ ਆ, ਹਿੱਸਾ ਹੁੱਸਾ ਬਹੁਤ ਚੰਗਾ ਪਿਆ ਯਾਰ ਬਾਈ ਹਨਾ।
ਬਹੁਤ ਚੰਗਾ ਜੀ, ਬਹੁਤ ਚੰਗਾ ਜੀ, ਚਲਾਵੇ 'ਚ ਬਹੁਤ ਚੰਗਾ ਟਰੈਕਟਰ ਹੈ ਜੀ।
ਠੀਕ ਆ।
ਰੈਮ ਰੋਮ ਐਨ ਦੁੱਧ ਵਰਗੇ ਰੈਮ ਸਾਫ ਪਏ, ਮਗਰਾੜ ਵੀ।
ਅੱਛਾ, ਚਲਾਵੇ 'ਚ ਬਹੁਤ ਚੰਗਾ। ਹਾਂ, ਤੇ ਗੁੱਡੀਅਰ ਦੇ ਟਾਇਰ ਆ, 13 ਦੇ ਟਾਇਰ ਆ ਤੇ 70 75 ਪੈਸੇ ਹੈਗੇ ਹਨਾ।
ਹਾਂਜੀ, ਟਾਇਰ ਹੈਗੇ 70 75 ਪੈਸੇ ਟਾਇਰ।
ਲਓ ਮਿੱਤਰੋ,
ਰੰਗ ਰੂੰਗ ਵਿਖਾ ਦਿਓ ਟਰੈਕਟਰ ਜਮਾਂ ਐਨ ਸਾਫ।
ਕੋਕਾ ਪੀਸ ਟਰੈਕਟਰ ਦੇ ਸਕਦੇ ਤੁਹਾਡੇ ਸਾਹਮਣੇ ਆ, ਛੱਡਣ ਵਾਲਾ ਟਰੈਕਟਰ ਨਹੀਂ, ਇਹ ਵੀ ਛੋਟੇ ਜਿਹੇ ਰੇਟ 'ਚ ਬਣ ਜੂਗਾ ਟਰੈਕਟਰ। ਤੇ ਨੰਬਰ ਆਪਾਂ ਛੱਡਾਂਗੇ, ਉਸ ਨੰਬਰ 'ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ। ਦੇਖ ਸਕਦੇ ਹੋ ਬਾਡੀ ਲਾਈਨ ਦਾ ਸਾਰਾ ਓਰੀਜਨਲ ਆ, ਰੰਗ ਪੇਂਟ ਦਾ ਵੀ ਓਰੀਜਨਲ ਆ ਵੀਰੇ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਕਿੰਨਾ ਮਾਡਲ ਦੱਸਿਆ ਸੀ?
ਇਹ 7 ਮਾਡਲ ਆ ਜੀ।
7 ਮਾਡਲ ਆ। ਡਿਮਾਂਡ ਕੀ ਹੈ ਇਹਦੀ?
195।
195, ਉਹਦੇ ਵਿੱਚ ਮਾਣ ਤਾਣ ਹੋ ਜੂ।
ਹਾਂਜੀ, ਕਰਦੇ ਆ।
ਲਓ ਮਿੱਤਰੋ, ਆ ਵੀ ਛੋਟੇ ਜਿਹੇ ਰੇਟ 'ਚ ਟਰੈਕਟਰ ਬਣ ਜੂਗਾ, 195 ਦਾ ਬਾਈ ਦਿੰਦਾ ਵਾ ਤੇ ਬਾਕੀ ਮਾਣ ਤਾਣ ਹੋ ਜੂ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ। ਤੇ ਦੇਖ ਸਕਦੇ ਟਰੈਕਟਰ ਇਹ ਵੀ ਛੱਡਣ ਵਾਲੇ। ਹੋਰ ਕਿਹੜਾ ਵੀਰੇ ਆਪਣੇ ਕੋਲੇ?
ਅੱਗੇ ਆ ਗਿਆ ਵੀਰੇ ਫਾਰਮ ਟਰੱਕ, 2002 ਮਾਡਲ ਆ।
ਫਾਰਮ ਟਰੈਕ। ਅੱਛਾ, ਇਹ 2002 ਮਾਡਲ ਆ।
ਹਾਂ, ਟਰੈਕਟਰ ਸਾਰਾ ਹੀ ਸ਼ੀਸ਼ਾ ਹੀ ਪਿਆ। ਦੇਖੋ ਕਿੰਨਾ ਸੋਹਣਾ ਸ਼ੋਸ਼ਾ ਵਿਖਾ ਬਈ, ਕਿੰਨੀ ਸੋਹਣੀ ਆ।
ਹਾਂ, ਟਰੈਕਟਰ ਬਹੁਤ ਚੰਗਾ ਪਿਆ ਹੈ ਨਾ ਵੀ, ਬਾਹਲੀ ਚੰਗੀ ਆ। ਲੈ ਆ ਤਾਂ ਕੋਈ ਝਰੀਟ ਵੀ ਨਹੀਂ ਦੀਂਦੀ ਇਹਦੇ ਤੇ।
ਮੈਂ ਨਾ ਭੋਰਾ ਨਹੀਂ, ਸਾਰਾ ਰੀਨ ਵਾਲਾ।
ਠੀਕ ਆ। ਤੇ
ਮਗਰਲੇ ਟਾਇਰ ਦਿਖਾ ਦੇ, ਜਮਾਂ ਨਵੇਂ ਆ MRF ਦੇ।
ਅੱਛਾ, ਆ MRF ਦੇ ਟਾਇਰ ਆ ਹਨਾ। ਠੀਕ ਆ, ਰਿਮਾ ਰੂਮਾ ਦਾ ਬਹੁਤ ਚੰਗਾ ਪਿਆ, MRF ਦੇ ਟਾਇਰ ਆ, ਪੱਕੇ ਟਾਇਰ ਆ ਹਨਾ, ਓਰੀਜਨਲ।
ਹਾਂ, ਰੈਮ ਰੂਮ ਇੰਨੇ ਸਾਫ ਪਏ ਟਰੈਕਟਰ ਦੇ। ਹਾਂ, ਰੀਨਲ ਟਾਇਰ ਜਮਾਂ।
ਲਓ ਵੀ ਮਿੱਤਰੋ, ਤੇ ਐਡਜਸਟੇਬਲ ਆ ਹੁੱਕ ਵੀਰੇ, ਤਾਂ ਠਾਂ ਵਾਲੀ ਆ।
ਹਾਂਜੀ ਹਾਂਜੀ,
ਠੀਕ ਆ। ਲਓ ਵੀ ਮਿੱਤਰੋ, ਦੇਖ ਸਕਦੇ ਤੁਸੀਂ ਹੁੱਕ ਵੀ ਹੈਵੀ ਲੱਗੀ ਪੂਰੀ ਹੈ ਨਾ।
ਪੂਰੀ ਹੁੱਕ ਹੈਵੀ ਲੱਗੀ ਆ, ਮਗਰਾੜ ਮਗਰੂੜ ਐਨ ਸਾਫ ਪਏ ਆ।
ਠੀਕ ਆ ਜੀ। ਸੋਹਣੀ ਹਾਲਤ ਦੇ ਵਿੱਚ ਹੈ ਨਾ, ਸ਼ੋਰੂਮ ਕੰਡੀਸ਼ਨ ਟਰੈਕਟਰ।
ਸੀਟ ਵੀ ਦੂਜੀ ਲੱਗੀ ਆ, ਗਾਂਹ ਗਾਂਹ ਜਿਵੇਂ ਮਰਜ਼ੀ ਲੈ ਜਾਓ।
ਠੀਕ ਆ ਜੀ। ਬਾਕੀ ਇੰਜਨ ਗੇਅਰ ਦਾ ਓਕੇ।
ਮੈਂ ਨਾ ਓਕੇ ਆ ਜਮਾਂ, ਵਿੱਚੋਂ ਵਿਖਾ ਦੇ ਇੱਧਰ ਦੀ।
ਹਾਂ, ਖੋਲ ਕੇ ਦਿਖਾ ਵੀਰੇ ਮਾੜਾ ਜਿਹਾ।
ਬੈਟਰੀ ਜਮਾਂ ਨਵੀਂ ਮਿਲੂਗੀ।
ਇਹ ਬੈਟਰੀ ਨਵੇਂ ਆ, ਸਟਿੱਕਰ ਸੁੱਕਰ ਜੇ ਨਾਲ ਦੀ ਹੈ ਪਹਿਲਾਂ। ਰੇਡੀਏਟਰ ਬਹੁਤ ਸਾਫ ਪਿਆ ਵਾ।
ਐਨ ਸਾਫ, ਮੈਂ ਨਾ ਸਾਰਾ ਸਾਫ ਪਿਆ ਟਰੈਕਟਰ ਯਾਰ। ਟਰੈਕਟਰ ਬਾਉਣ ਵਾਲੇ ਬੰਦਾ ਆਵੇ, ਤਸੱਲੀ ਕਰਕੇ ਲੈ ਕੇ ਜਾਵੇ ਟਰੈਕਟਰ ਦੀ।
ਠੀਕ ਆ, ਠੀਕ ਆ ਜੀ।
ਇਹ ਧੂਣੀ ਮਾੜਾ ਇੰਜਨ ਗੇਅਰ ਤੋਂ ਪਿੱਛੋਂ ਵੀ ਆਵਾਜ਼ ਵੂਜ, ਟਾਇਰ ਟੂਰ ਐਨ ਨਵੇਂ ਟਰੈਕਟਰ ਦੇ, ਬੈਟਰੀ ਜਮਾਂ ਨਵੀਂ ਆ।
ਬੈਟਰੀ ਬੂਟਰੀ ਓਕੇ ਆ ਵੀਰੇ। ਜਾਣੀ ਕਿ ਘੈਂਟ ਹਾਲਤ ਦੇ ਵਿੱਚ ਪਿਆ ਪੂਰਾ, ਚੰਗਾ ਟਰੈਕਟਰ ਪਿਆ, ਕਹਿਣ ਦਾ ਮਤਲਬ A to Z ਸਾਰਾ ਕੁੱਲ ਮਿਲਾ ਕੇ ਹਨਾ।
ਪੂਰਾ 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 ਜੀ। ਹਾਂ, ਚੰਗਾ, ਇੱਕੋ ਜਿਹੇ ਟਾਇਰ ਆ ਜੀ ਚਾਰੇ। ਹਾਂਜੀ, ਬੈਟਰੀ ਜਮਾਂ ਨਵੀਂ ਹੈ ਜੀ, ਡਬਲ ਕਲੱਚ ਆ ਜੀ।
ਠੀਕ ਆ ਜੀ। ਬੈਟਰੀ ਜਮਾਂ ਨਵੀਂ ਹੈ ਨਾ। ਤੇ ਬਾਕੀ ਬਾਡੀ ਲਾਈਨ ਦਾ ਸ਼ੋ ਦਾ ਬਹੁਤ ਸੋਹਣਾ ਪਿਆ ਹਨਾ ਟਰੈਕਟਰ।
ਦਿਖਾ ਮੈਂ ਨਾ ਸ਼ੋਅ ਤੁਹਾਡੇ ਸਾਹਮਣੇ ਕਿੰਨੀ ਸੋਹਣੀ ਹੈ।
ਹਾਂ, ਇਹ 2002 ਮਾਡਲ ਆ, ਇਹਦੀ ਕੀ ਡਿਮਾਂਡ ਆ ਵੀਰੇ?
ਹਾਂਜੀ, ਇਹਦੀ ਵੀਰੇ ਆਪਾਂ 2 ਲੱਖ ਤੇ 5000 ਕਰਦੇ ਹਾਂ।
2.5, ਉਹਦੇ ਵਿੱਚ ਮਾਣ ਤਾਣ ਹੋ ਜੂ।
ਮੈਂ ਨਾ ਐਨ ਖੁਸ਼ ਹੋ ਕੇ ਜਾਊਗਾ ਬੰਦਾ।
ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਦੇਖ ਸਕਦੇ ਟਰੈਕਟਰ ਤੁਸੀਂ, ਬਿਲਕੁਲ ਕੋਕਾ ਪੀਸ ਹੈ, ਦੇਖ ਸਕਦੇ ਹੋ। ਪੈਰ ਪੂਰ ਤਾਨਾਂ ਦਾ ਬਹੁਤ ਚੰਗਾ ਟਰੈਕਟਰ ਪਿਆ, ਮਗਰਾੜ ਮਗਰੂੜ ਬਹੁਤ ਸਾਫ਼ ਪਿਆ, ਰਿਮਾਂ ਰੁਮਾਂ ਦਾ ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਜੀ। ਤੇ ਹੋਰ ਕਿਹੜਾ ਵੀਰੇ ਆਪਣੇ ਕੋਲ?
ਅੱਗੇ ਆ ਗਿਆ ਵੀਰੇ ਅਰਜਨ, 23 ਮਾਡਲ।
ਅੱਛਾ, ਅਰਜਨ ਇਹ 23 ਮਾਡਲ ਆ। ਇਹ ਵੀ ਗੱਲਬਾਤ ਹੈ, ਘੋੜਾ ਬੰਪਰ।
ਘੋੜਾ ਬੰਪਰ ਆ, ਇਹ ਉੱਚੇ ਰੇਟ ਵਾਲਾ ਇਹ ਹੈ।
ਇਹ ਉੱਚੇ ਰੇਟ ਵਾਲਾ ਹੈ।
ਅਜੇ ਰਿਮਾਂ ਰੁਮਾਂ ਦੇ ਸਟਿੱਕਰ ਉਵੇਂ ਹੀ ਲੱਗੇ, ਵੇਖ ਲਓ।
ਅੱਛਾ, ਰਿਮਾਂ ਤੇ ਉਵੇਂ ਹੀ ਲੱਗਾ, ਸਟਿੱਕਰ ਉਵੇਂ ਹੀ ਹੈ।
ਉਵੇਂ ਹੀ ਲੱਗੇ ਆ, ਸ਼ੋਅ ਦੇ ਵਿੱਚ ਜਿੰਨੇ ਸਟਿੱਕਰ ਆਉਂਦੇ ਆ ਏਜੰਸੀ ਵੱਲੋਂ, ਸਾਰੇ ਉਵੇਂ ਹੀ ਲੱਗੇ ਆ। ਸਾਰੇ ਪਾਸੋਂ ਦਿਖਾ ਦਿਓ, ਨਾਲ ਦੇ ਟਾਇਰ ਆ।
ਆਹ ਤਾਂ ਏਜੰਸੀ 'ਚ ਚੱਕ ਲਿਆਂਦਾ ਲੱਗਦਾ।
ਹਾਂਜੀ।
ਲਓ ਮਿੱਤਰ।
ਕਰੇ ਸੀ ਟਰੈਕਟਰ।
ਅੱਛਾ ਅੱਛਾ, ਠੀਕ ਆ, ਠੀਕ ਆ। ਟਰੈਕਟਰ ਬਹੁਤ ਟਰੈਕਟਰ ਬਹੁਤ ਚੰਗਾ ਪਿਆ ਹੈ।
ਨਾਲ ਦੇ ਟਾਇਰ ਪਏ ਆ ਪੂਰੇ।
ਅੱਛਾ, ਨਾਲ ਦੇ ਟਾਇਰ ਆ ਇਹਦੇ?
ਨਾਲ ਦੇ ਟਾਇਰ ਆ ਬਈ।
ਲੈ ਮਿੱਤਰੋ, ਆਹ ਦੇਖੋ ਟਰੈਕਟਰ ਨਾਲ ਦੇ ਟਾਇਰਾਂ 'ਚ ਹੈ, ਮਹਿੰਦਰਾ ਅਰਜਨ ਅਲਟਰਾ 605 ਹੈ। ਲਓ ਵੀ ਮਿੱਤਰੋ, ਬੈਕ ਸਾਈਡ ਦੇਖ ਸਕਦੇ ਹੋ ਤੁਸੀਂ, ਆਹ ਲੈਂਕਾ ਲੂੰਕਾ ਦਾ ਬਹੁਤ ਸੋਹਣਾ ਟਰੈਕਟਰ ਪਿਆ ਗੋਪੀ ਹੈ।
ਡਬਲ ਡਿਸਟ੍ਰੀਬਿਊਟਰ ਆ ਜੀ।
ਅੱਛਾ, ਡਬਲ ਡਿਸਟ੍ਰੀਬਿਊਟਰ ਆ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸਾਈਡ ਗੇਅਰ ਆ ਹੈ।
ਹਾਂਜੀ।
ਬਹੁਤ ਚੰਗਾ ਟਰੈਕਟਰ ਪਿਆ ਬਈ ਯਾਰ ਹੈ। ਕੋਕਾ ਪੀਸ ਆ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਚਮਕਾਰੇ ਮਾਰਦਾ ਟਰੈਕਟਰ ਐਨ, ਕੋਕਾ ਪੀਸ ਆ, ਘੋੜਾ ਬੰਪਰ ਲੱਗੇ ਹੋਏ। ਕਹਿਣ ਦਾ ਮਤਲਬ ਏਜੰਸੀ ਵਾਲਾ ਕੰਮ ਆ।
ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਦੇ, ਕੋਈ ਬੰਦਾ ਜੱਜਮੈਂਟ ਨਹੀਂ ਕਰ ਸਕਦਾ।
ਸ਼ੋਰੂਮ ਕੰਡੀਸ਼ਨ ਆ ਟਰੈਕਟਰ।
ਜਿਵੇਂ ਅਗਲੇ ਨੇ ਨਵਾਂ ਕਢਾਇਆ ਸੀ, ਉਵੇਂ ਹੀ ਆ ਟਰੈਕਟਰ।
ਅੱਛਾ, ਉਵੇਂ ਹੀ ਆ।
ਕਿਤੇ ਵੀ ਹਿੱਸੇ ਹੁੱਸੇ ਤੇ ਕੋਈ ਬੰਦਾ ਕਹਦੇ ਵੀ ਇਹਦੇ ਕਲਮ ਲੱਗੀ ਆ, ਜਮਾਂ ਹੀ ਨਹੀਂ।
ਮੈਂ ਤਾਂ ਕਹਿੰਦਾ ਕੋਈ ਝਰੀਟ ਵਗੈਰਾ ਵੀ ਹੈ ਨਹੀਂ ਤੇ ਵੀਰੇ, ਹੈਨਾ?
ਬਾਹਲਾ ਸੋਹਣਾ ਟਰੈਕਟਰ ਪਿਆ ਜੀ।
ਟਰੈਕਟਰ ਹੀ ਬਹੁਤ ਚੰਗਾ ਪਿਆ ਹੈ। ਠੀਕ ਆ। ਲਓ ਵੀ ਮਿੱਤਰੋ, ਪੈਰ ਪੂਰ ਦਾਨਾਂ ਦਾ ਬਹੁਤ ਸੋਹਣਾ ਟਰੈਕਟਰ ਪਿਆ ਵਾ।
ਸਟਿੱਕਰ ਸਟੁੱਕਰ ਸਾਰੇ।
ਹਾਂ, ਰਿਮਾਂ ਰੁਮਾਂ ਤਾਂ, ਰਿਮ ਰੁਮ ਬਹੁਤ ਚੰਗੇ ਆ।
ਟਰੈਕਟਰ ਸਾਂਭ ਕੇ ਬਹੁਤ ਚੱਲਿਆ।
ਬਾਕੀ ਦੱਸਣ ਦੀ ਲੋੜ ਹੀ ਨਹੀਂ, ਜਾਣੀ ਕਿ ਜਿਵੇਂ ਕਢਾਇਆ ਉਵੇਂ ਹੀ ਲੈ ਜਾਂਦਾ।
ਉਵੇਂ ਹੀ ਲਿਆਂਦਾ।
ਠੀਕ ਆ, ਠੀਕ ਆ।
ਤਸੱਲੀ ਕਰਕੇ ਲੈ ਕੇ ਜਾਓ।
ਤਸੱਲੀ ਕਰਕੇ। ਕਿੰਨਾ ਮਾਡਲ ਆ ਵੀਰੇ ਇਹ?
ਇਹ 2023 ਵੀਰੇ।
2023, ਉੱਚਾ ਮਾਡਲ ਆ ਹੈ।
ਹਾਂਜੀ।
ਕੀ ਡਿਮਾਂਡ ਕਰਦੇ
ਇਹਦੀ ਆਪਾਂ 6 ਲੱਖ ਤੇ 15,000।
6.15।
ਹਾਂਜੀ।
ਵਿੱਚੋਂ ਮਾਣ ਤਾਣ ਹੋ ਜੂ, ਹਨਾ? ਲਓ ਮਿੱਤਰੋ, ਟਰੈਕਟਰ ਛੱਡਣ ਵਾਲਾ ਨਹੀਂ ਇਹ ਵੀ। 6 ਲੱਖ 15,000 ਰੁਪਏ ਡਿਮਾਂਡ ਆ, 23 ਮਾਡਲ ਟਰੈਕਟਰ ਆ, ਜਮਾਂ ਨਵਾਂ ਟਰੈਕਟਰ। ਤੁਹਾਨੂੰ ਏਜੰਸੀ 'ਚ ਜਾਣ ਦੀ ਲੋੜ ਨਹੀਂ, ਇਹਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ ਜੇ ਤੁਸੀਂ ਕਹੋ ਤਾਂ, ਕੋਈ ਚੱਕਰ ਨਹੀਂ। ਜਿਹੜਾ ਵੀਡੀਓ ਦੇਖ ਕੇ ਜਾਊਗਾ ਤਾਂ ਮਾਣ ਤਾਣ ਫੁੱਲ ਕੀਤਾ ਜਾਊਗਾ ਜੀ, ਖੁਸ਼ ਕਰਕੇ ਬਾਈ ਤੋਰੂਗਾ ਗੋਪੀ। ਤੇ ਵੀਰੇ ਗੋਪੀ, ਐਡਰੈਸ ਬੋਲ ਦੇ ਆਪਣਾ ਇੱਕ ਵਾਰੀ।
ਆਪਣਾ ਵੀਰੇ ਪਿੰਡ ਲੁਹਾਰਾ, ਮੋਗਾ ਜ਼ਿਲ੍ਹਾ, ਬਾਬੇ ਦਾਮੂ ਵਾਲਾ ਪਿੰਡ ਆ।
ਠੀਕ ਆ ਜੀ, ਜ਼ਿਲ੍ਹਾ ਮੋਗਾ।
ਹਾਂਜੀ।
ਬਾਬਾ ਦਾਮੂ ਸ਼ਾਹ ਵਾਲਾ ਲੁਹਾਰਾ, ਹਨਾ?
ਹਾਂਜੀ।
ਠੀਕ ਆ, ਨੰਬਰ ਬੋਲ ਦੇ ਵੀਰੇ।
98558।
98558।
29886।
29886, ਇਹ ਬਾਈ ਗੋਪੀ ਦਾ ਨੰਬਰ ਹੈ, ਇਸ ਨੰਬਰ ਤੇ।
98558 29886, ਪਿੰਡ ਲੁਹਾਰਾ, ਬਾਬੇ ਦਾਮੂ ਸ਼ਾਹ ਵਾਲਾ,
ਜ਼ਿਲ੍ਹਾ ਮੋਗਾ। ਲਓ ਵੀ ਮਿੱਤਰੋ, ਕਾਲ ਕਰ ਲੈ ਜਦੋਂ ਮਰਜ਼ੀ ਬਾਈ ਨੇ, ਜਦੋਂ ਮਰਜ਼ੀ।
ਅਰਜਨ ਆ ਜੀ।
ਠੀਕ ਆ ਜੀ।
60 ਹਾਰਸ ਪਾਵਰ।
ਹਾਂ, ਜਾਣੀ ਕਿ ਪੰਜ ਸੱਤ ਨਗ ਹੈਗੇ ਆ।
ਹੈਗੇ ਆ ਜੀ, ਹੈਗੇ ਆ।
ਛੋਟੇ ਰੇਟਾਂ 'ਚ ਵੀ ਆ, ਕੱਲਾ ਵੱਡੇ ਰੇਟ 'ਚ ਆਹੀ ਆ। ਇਹ ਵੀ ਚੰਗਾ ਹੀ ਆ ਟਰੈਕਟਰ, ਹਨਾ?
ਕੋਕਾ ਪੀਸ।
ਕੋਕਾ ਪੀਸ ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਤੇ ਦੱਬ ਕੇ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਜਦੋਂ ਮਰਜ਼ੀ ਕਾਲ ਲਾ ਕੇ ਆ ਸਕਦੇ ਹੋ। ਮਾਣ ਤਾਣ ਤੁਹਾਡਾ ਫੁੱਲ ਕੀਤਾ ਜਾਊ। ਧੰਨਵਾਦ।